ਬੀਤੀ ਦੇਰ ਰਾਤ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਕੋਟਲੀ ਸੂਰਤ ਮੱਲੀ ਦੇ ਦੋ ਸੱਕੇ ਭਰਾ ਆਕਾਸ਼ਦੀਪ ਸਿੰਘ ਤੇ ਦਲਜੀਤ ਸਿੰਘ ਨਾਲ Fathegarh churian ਤੋਂ ਆਉਂਦੇ ਸਮੇਂ ਭਿਆਨਕ ਹਾਦਸਾ ਵਾਪਰਿਆ ਸੀ। ਮੌਕੇ ਤੇ ਆਕਾਸ਼ਦੀਪ ਸਿੰਘ ਦੀ ਮੌਤ ਹੋ ਗਈ ਸੀ, ਜਦਕਿ ਛੋਟਾ ਭਰਾ ਦਲਜੀਤ ਸਿੰਘ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਸੀ, ਜਿਸ ਦਾ ਅੰਮ੍ਰਿਤਸਰ ਦੇ ਕਿਸੇ ਨਿੱਜੀ ਹਸਪਤਾਲ 'ਚ ਇਲਾਜ ਚੱਲ ਰਿਹਾ ਸੀ ਤੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਦੋਵੇਂ ਸੱਕੇ ਭਰਾਵਾਂ ਦੀ ਮੌਤ ਦੀ ਖਬਰ ਸੁਣਨ ਨਾਲ ਇਲਾਕੇ ਤੇ ਪੂਰੇ ਪਿੰਡ ਦਾ ਮਾਹੌਲ ਗਮਗੀਨ ਹੋ ਗਿਆ ਅਤੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਜ਼ਿਕਰਯੋਗ ਹੈ ਕਿ ਇਹ ਦੋਵੇਂ ਭਰਾ Fathegarh churian 'ਚ ਫਾਸਟ ਫੂਡ ਦੀ ਦੁਕਾਨ ਕਰਦੇ ਸਨ ਅਤੇ ਰੋਜ਼ਾਨਾ Fathegarh churian ਤੋਂ ਸ਼ਾਮ ਨੂੰ ਵਾਪਸ ਕੋਟਲੀ ਸੂਰਤ ਮੱਲੀ ਆਉਂਦੇ ਸਮੇਂ ਸੜਕ ਹਾਦਸਾ ਵਾਪਰਿਆ ਸੀ। ਪੁਲਿਸ ਚੌਂਕੀ ਘਣੀਏ ਕੇ ਬਾਂਗਰ ਵੱਲੋਂ ਨੌਜਵਾਨ ਆਕਾਸ਼ਦੀਪ ਸਿੰਘ ਤੇ ਦਲਜੀਤ ਸਿੰਘ ਦੀ ਲਾਸ਼ ਦਾ ਸਿਵਲ ਹਸਪਤਾਲ ਬਟਾਲਾ ਤੋਂ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਪਿੰਡ ਕੋਟਲੀ ਸੂਰਤ ਮੱਲੀ ਦੇ ਸ਼ਮਸ਼ਾਨ ਘਾਟ 'ਚ ਸੰਸਕਾਰ ਕੀਤਾ ਗਿਆ।
ਪਤਾ ਨਹੀਂ ਜੇ ਸਾਨੂੰ, ਮੇਰਾ ਕੰਮ ਹੀ ਫਤਿਹਗੜ੍ਹ ਚੱਲਦਾ ਜੇ। ਸਾਡੇ ਬੱਚੇ ਤਾਂ ਉੱਥੇ ਜਾਂਦੇ, ਘਰੋਂ ਚੰਗੇ ਭਲੇ ਜਾਂਦੇ, ਸਾਡੇ ਬੱਚੇ ਕੰਮ ਤੇ ਜਾਂਦੇ, ਕੰਮ ਤੋਂ ਆਉਣ ਡੇ, ਪਤਾ ਨਹੀਂ ਉਹਨਾਂ ਨਾਲ ਕੀ ਬਣਿਆ ਰਾਹ 'ਚ, ਕੀ ਨਹੀਂ ਬਣਿਆ, ਸਾਨੂੰ ਨਹੀਂ ਪਤਾ ਇਸ ਗੱਲ ਦਾ। ਮੇਰੇ ਘਰ 'ਚ ਉਹ ਕਮਾਊ ਸੀਗੇ, ਮੇਰਾ ਆਦਮੀ ਵੀ ਨਹੀਂ ਹੈਗਾ। ਮੈਂ ਕਿ ਗਰੀਬ ਹਾਂ, ਬਹੁਤ ਜ਼ਿਆਦਾ ਗਰੀਬ ਹਾਂ ਅਸੀਂ। ਘਰ ਉੱਜੜ ਗਿਆ ਸਾਡਾ।
ਕੀ ਲੱਗਦਾ ਕਿ ਤੁਹਾਨੂੰ ਕੀ ਲੱਗਦਾ ਕਿ ਉਹਨਾਂ ਦਾ ਐਕਸੀਡੈਂਟ ਹੋਇਆ ਜਾਂ ਹੋਰ ਕੋਈ ਗੱਲਬਾਤ?
ਸਾਨੂੰ ਲੱਗਦਾ ਕੋਈ ਵਾਰਦਾਤ ਹੋਈ ਉਹਨਾਂ ਤੇ।
ਇਹਨਾਂ
ਵਾਰਦਾਤ ਕੀਤੀ ਕਿਸੇ ਨੇ ਉਹਨਾਂ ਤੇ ਕੋਈ।
ਇਹਨਾਂ ਦੇ ਕੋਈ
ਸਾਡੀ ਕਿਸੇ ਨਾਲ ਨਹੀਂ ਕੋਈ ਦੁਸ਼ਮਣੀ, ਕੋਈ ਸਾਡੇ ਨਾਲ ਕਿਸੇ ਨਾਲ ਨਹੀਂ ਲੱਗਦੀ। ਮੇਰੇ ਬੱਚੇ ਬਹੁਤ ਨੇਕ ਸੀ, ਸਾਰਾ ਜੱਗ ਸਲਾਉਂਦਾ ਮੇਰੇ ਬੱਚਿਆਂ ਨੂੰ।
ਵਿਆਹੇ ਕਿ ਕੁਆਰੇ?
ਕੁਆਰੇ ਮੇਰੇ ਬੱਚੇ ਜੇ। ਮੇਰੇ ਬੱਚਿਆਂ ਨੇ ਤੇ ਜੇ ਵੇਖਿਆ ਹੀ ਕੱਖ ਨਹੀਂ। ਮੇਰੇ ਬੱਚਿਆਂ ਦੀਆਂ ਤੇ ਜੇ ਉਮਰਾਂ ਹੀ, ਇੱਕ 19 ਸਾਲ ਦਾ ਸੀ, ਇੱਕ 25 ਸਾਲ ਦਾ ਸੀ।
ਕੀ ਮੰਗ ਕਰਦੇ ਆਪਾਂ?
ਮੈਨੂੰ ਇਹੋ ਮੰਗ ਚਾਹੀਦੀ, ਮੇਰੇ ਬੱਚਿਆਂ ਨੂੰ ਇਨਸਾਫ ਚਾਹੀਦਾ, ਇਨਸਾਫ ਚਾਹੀਦਾ ਮੇਰੇ ਬੱਚਿਆਂ ਨੂੰ, ਕੀ ਹੋਇਆ ਮੇਰੇ ਬੱਚਿਆਂ ਦੇ ਨਾਲ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਇਹਨਾਂ ਨਾਲ ਕੋਈ ਵਾਰਦਾਤ ਲੱਗਦੀ, ਕੀ ਕਿਸੇ ਨੇ ਕੋਈ ਧਮਕੀ ਵਗੈਰਾ ਦਿੱਤੀ?
ਇਹ ਨਹੀਂ ਸਾਨੂੰ ਪਤਾ, ਪਰ ਜਿਹੜੀਆਂ ਉਹਨਾਂ ਨਾਲ ਸੱਟਾਂ ਲੱਗੀਆਂ ਉਹਨਾਂ ਨੂੰ ਜਿੰਨੀਆਂ, ਉਹਦੇ ਤੋਂ ਇਹੀ ਲੱਗਦਾ ਕਿ ਉਹਨਾਂ ਨਾਲ ਕੋਈ ਵਾਰਦਾਤ ਹੋਈ ਹੈ।
ਕੀ ਕੰਮ ਕਰਕੇ ਕਰਦੇ ਸੀ?
ਕੰਮ ਸਾਡੀ ਦੁਕਾਨ ਆ ਬਰਗਰਾਂ ਦੀ ਉੱਥੇ ਫਤਿਹਗੜ੍ਹ, ਫਾਸਟ ਫੂਡ ਦੀ ਦੁਕਾਨ ਆ ਸਾਡੀ।
ਕਿੰਨੇ ਕੁ ਸਾਲਾਂ ਤੋਂ ਕਰ ਰਹੇ?
ਸਾਲ ਕੀ ਹੋਇਆ ਜੀ, ਸਾਲ ਕੀ ਹੋਇਆ ਖੋਲੀ ਨੂੰ।
ਪਰ ਮੇਰੇ ਪੁੱਤ ਦੀ ਚੜ੍ਹਾਈ ਵੇਖ ਕੇ ਜਰਿਆ ਨਹੀਂ ਗਿਆ ਲੋਕਾਂ ਤੋਂ।
ਕੋਟਲੀ ਸੂਰਤ ਮੱਲੀ ਤੋਂ ਦੋ ਬੱਚੇ ਜਿਹੜੇ ਸੀ, ਉਹਨਾਂ ਦਾ ਇੱਕ ਬੜਾ ਹੀ ਦਰਦਨਾਕ ਹਾਦਸਾ ਹੋਇਆ ਉਹਨਾਂ ਨਾਲ, ਉਹਨਾਂ ਦੀ ਮੌਤ ਹੋਈ ਹੈ ਜੀ। ਇੱਕ ਦੀ ਮੌਤ ਮੌਕੇ ਦੇ ਉੱਤੇ ਹੋ ਗਈ ਤੇ ਇੱਕ ਦੀ ਮੌਤ ਕੱਲ ਰਾਤ ਨੂੰ ਹੋਈ ਹੈ ਜੀ। ਭਾਈ ਅਸੀਂ ਉਸ ਸੰਬੰਧ ਦੇ ਵਿੱਚ ਡੀਐਸਪੀ ਸਾਹਿਬ ਦੇ ਦਫ਼ਤਰ ਆਏ ਹਾਂ Fathegarh churian. ਇਹਨਾਂ ਨੂੰ ਬੇਨਤੀ ਕਰਨ ਆਏ ਹਾਂ ਕਿ ਭਾਈ ਪਰਿਵਾਰ ਦਾ ਬਹੁਤ ਮਾੜਾ ਹਾਲ ਆ। ਜਿਹੜਾ ਇਹ ਜਿਹੜਾ ਸਾਰਾ ਘਟਨਾਕ੍ਰਮ ਹੋਇਆ ਆ, ਇਹ ਕਿਸੇ ਵੀ ਐਂਗਲ ਨੂੰ, ਐਕਸੀਡੈਂਟ ਵਾਲੇ ਐਂਗਲ ਨੂੰ ਜਿਹੜਾ ਸਹੀ ਤਰੀਕੇ ਦੇ ਨਾਲ ਨਹੀਂ ਜਸਟੀਫਾਈ ਕਰ ਸਕਣ ਡਿਆ। ਅਸੀਂ ਡੀਐਸਪੀ ਸਾਹਿਬ ਨੂੰ ਇਹ ਬੇਨਤੀ ਕਰਨ ਆਏ ਹਾਂ ਕਿ ਭਾਈ ਇਹਦੇ ਵਿੱਚ ਹਰ ਤਰ੍ਹਾਂ ਦਾ ਐਂਗਲ ਜਿਹੜਾ ਆ ਉਹ ਖੰਗਾਲਿਆ ਜਾਵੇ ਤੇ ਉੱਚ ਪੱਧਰੀ ਜਿਹੜੀ ਆ ਉਹ ਜਾਂਚ ਹੋਣੀ ਚਾਹੀਦੀ ਆ। ਤੇ ਬਾਕੀ ਭਾਈ ਡੀਐਸਪੀ ਸਾਹਿਬ ਨੇ ਇਸ ਚੀਜ਼ ਦਾ ਆਸ਼ਵਾਸਨ ਦਿੱਤਾ ਆ ਕਿ ਅਸੀਂ ਇਸ ਚੀਜ਼ ਨੂੰ ਇੱਕ ਫਾਸਟ ਫਾਰਵਰਡ ਦੇ ਉੱਤੇ ਖੜ ਕੇ ਇਸ ਚੀਜ਼ ਨੂੰ ਜਲਦੀ ਤੋਂ ਜਲਦੀ ਸਾਰਾ ਕੁਝ ਮਾਮਲਾ ਜਿਹੜਾ ਆ ਉਹਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਵਾਂਗੇ।
ਜਿਹੜੇ ਨੌਜਵਾਨਾਂ ਦੀ ਡੈਥ ਹੋਈ, ਉਹ ਕੀ ਕੰਮ ਕਰਦੇ ਸੀ ਤੇ ਕਿੱਥੇ ਕੰਮ ਕਰਦੇ ਸੀ?
ਇਹ ਦੋ ਨੌਜਵਾਨ ਜਿਹੜੇ ਆ ਭਾਈ ਇਹ ਬਰਗਰਾਂ ਦੀ ਰੇਹੜੀ ਲਾਉਂਦੇ ਸੀ ਇੱਥੇ ਇਹ Fathegarh churian ਦੇ ਵਿੱਚ, ਤੇ ਕਿਰਤੀ ਸਿੰਘ ਹੀ, ਨਿਹੰਗ ਸਿੰਘ ਹੀ, ਕਿਰਤੀ ਸਿੰਘ ਹੀ। ਤੇ ਹੁਣ ਇਹ ਕੁਦਰਤ ਜਾਣਦੀ ਆ ਕਿ ਭਾਣਾ ਵਾਪਰਿਆ ਤੇ ਵਾਪਰਿਆ ਕੀ ਆ। ਭਾਈ ਇਹ ਆਪਣੇ ਪਰਿਵਾਰ ਨੂੰ ਚੁੱਕ ਕੇ ਤੁਰਨ ਵਾਲੇ ਦੋਵੇਂ ਬੱਚੇ ਸੀ ਤੇ ਕੁਦਰਤ ਨੇ ਬਹੁਤ ਕਹਿਰ ਕਮਾਇਆ ਹੈ।
ਦੀਪ ਤੇ ਦਲਜੀਤ ਸਿੰਘ ਦੋ ਭਰਾ ਸੀਗੇ ਥਾਣਾ ਕੋਟਲੀ ਸੂਰਤ ਮੱਲੀ ਦੇ, ਸਨ of Balwinder Singh ਸੀਗੇ ਤੇ ਇਹ Fathegarh churian ਦੇ ਵਿੱਚ ਜਿਹੜੇ ਅੱਡੇ ਤੇ ਜਿਹੜਾ ਨਿਊਡਲ ਬਰਗਰਸ ਦਾ ਕੰਮ ਕਰਦੇ ਸੀ, ਉਹਨਾਂ ਦੀ ਆਪਣੀ ਸ਼ਾਪ ਸੀਗੀ। ਤੇ ਉਸ ਤੋਂ ਬਾਅਦ 20 ਤਰੀਕ ਨੂੰ ਸ਼ਾਮ ਕਰੀਬ 9:30 ਵਜੇ ਸ਼ਾਪ ਜਿਹੜੀ ਆਪਣੀ ਕਲੋਜ਼ ਕਰਕੇ ਤੇ ਆਪਣੇ ਘਰ ਨੂੰ ਵਾਪਸ ਜਾ ਰਹੇ ਸੀ ਤੇ ਜਿਹਦੇ ਦੌਰਾਨ ਉਹਨਾਂ ਦੇ ਪੈਟਰੋਲ ਪੰਪ ਦੇ ਨੇੜੇ ਜਿਹੜਾ ਹੈਗਾ ਵਾ Fathegarh churian, ਉੱਥੇ ਜਿਹੜਾ ਤੋਂ ਕ੍ਰਾਸ ਕਰਦੇ ਹੋਏ ਘਣੀਆਂ ਬਾਂਗਰ ਨੂੰ ਨਿਕਲਦੇ ਕੋਟਲੀ ਸੂਰਤ ਮੱਲੀ ਨੂੰ, ਤੇ ਉੱਥੇ ਜਿਹੜੇ ਪੈਟਰੋਲ ਪੰਪ ਦੇ ਨੇੜੇ ਉਹਨਾਂ ਦਾ ਐਕਸੀਡੈਂਟ ਦੇ ਨਾਲ ਆਕਾਸ਼ਦੀਪ ਦੀ ਔਨ the spot ਮੌਤ ਹੋ ਜਾਂਦੀ ਹੈ ਤੇ ਜਿਹੜਾ ਦਲਜੀਤ ਸਿੰਘ ਹੈਗਾ ਉਹ ਜਿਹੜਾ ਹਸਪੀਟਲ ਦੇ ਵਿੱਚ, ਨਿਰਮਾਨ ਹਸਪੀਟਲ ਦੇ ਵਿੱਚ ਲਿਜਾਇਆ ਗਿਆ ਸੀਗਾ। ਪੁਲਿਸ ਜਿਹੜੀ ਹੈਗੀ ਆ ਉਹ ਆਪਣੀ ਕਾਰਵਾਈ ਕੀਤੀ ਹੋਈ ਹੈ ਕਿਉਂਕਿ ਔਨ the spot police ਪਹੁੰਚੀ ਤੇ ਕੰਟੀਨਿਊਸਲੀ ਸੀਸੀਟੀਵੀ ਫੁਟੇਜ ਕੈਮਰੇ ਚੈੱਕ ਕੀਤੇ ਜਾ ਰਹੇ ਸੀਗੇ। ਇਸ ਟਾਈਮ ਦੇ ਦੌਰਾਨ ਜਿਹੜੀ ਸੀਸੀਟੀਵੀ ਫੁਟੇਜ ਵਿੱਚ ਗੱਲ ਕਲੀਅਰ ਆਈ ਹੈ, ਦੋ ਟਰਾਲੀ ਟਰੈਕਟਰ ਜਿਹੜੇ ਲੰਘੇ ਹੋਏ ਆ ਤੇ ਸਾਨੂੰ ਜਿਹੜਾ ਉਸ ਤੋਂ ਅੱਗੇ ਪਿੱਛੇ ਜਿਹੜਾ ਕੋਈ ਵੀ ਜਿਹੜੀ ਵਹੀਕਲ ਜਿਹੜਾ ਆਉਣਾ ਨਹੀਂ ਪਾਇਆ ਗਿਆ। ਜਿਸ ਤਰ੍ਹਾਂ ਆਕਾਸ਼ਦੀਪ ਦੀ ਡੈਥ ਹੋਈ ਆ ਜਾਂ ਜਿਸ ਤਰ੍ਹਾਂ ਉਹਨਾਂ ਨੂੰ ਐਕਸੀਡੈਂਟ ਹੋਇਆ, ਉਹ ਕਿਤੇ ਨਾ ਕਿਤੇ ਕਲੀਅਰ ਹੁੰਦਾ ਹੈ ਕਿ ਕਿਸੇ ਟਰੈਕਟਰ ਟਰਾਲੀ ਦੇ ਨਾਲ ਹੀ ਜਿਹੜਾ ਹੋਣਾ ਪਾਇਆ ਗਿਆ ਹੈ, ਕਿਉਂਕਿ ਉਸ ਦੇ ਅੱਗੇ ਪਿੱਛੇ ਕੋਈ ਵੀ ਜਿਹੜਾ ਸਾਧਨ ਨਹੀਂ ਆਉਣਾ ਪਾਇਆ ਗਿਆ। ਜਿਹੜਾ ਐਕਸੀਡੈਂਟ ਹੈ ਬੜਾ ਭਿਆਨਕ ਐਕਸੀਡੈਂਟ ਹੈਗਾ ਵਾ ਦੇਖੋ, ਤੇ ਸਾਡੀ ਪੁਲਿਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿਹੜੀਆਂ ਦੋ ਟਰੈਕਟਰ ਟਰਾਲੀਆਂ ਆਈਆਂ ਹੈਗੀਆਂ ਵਾ ਉਹਨਾਂ ਦੇ ਅਸੀਂ ਮੰਡੀਆਂ ਤੋਂ ਕਲੀਅਰ ਕਰ ਰਹੇ ਹਾਂ ਤੇ ਬਾਕੀ ਜਿਹੜੀ ਸੀਸੀਟੀਵੀ ਫੁਟੇਜ ਐਨਾਲਾਈਜ਼ ਪ੍ਰੋਪਰ ਤਰੀਕੇ ਨਾਲ ਚੈੱਕ ਕੀਤੀ ਜਾ ਰਹੀ ਹੈ ਕਿ ਅੱਗੇ ਪਿੱਛੇ ਹੋਰ ਕੋਈ ਵਹੀਕਲ ਜਿਹੜਾ ਉਸ ਟਾਈਮ ਦੇ ਵਿੱਚ ਆਉਣਾ ਨਹੀਂ ਪਾਇਆ ਗਿਆ ਤੇ ਪ੍ਰੋਪਰ ਤਰੀਕੇ ਦੀ ਚੈਕਿੰਗ ਦੇ ਨਾਲ ਜਿਹੜਾ ਹੈਗਾ ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਯਾਨੀ ਜਿੱਥੇ ਐਕਸੀਡੈਂਟ ਹੋਇਆ ਉੱਥੇ ਕੋਈ ਪਾਰਟਸ ਵਗੈਰਾ ਮਿਲਿਆ, ਕਿਸੇ ਵੀ ਚੀਜ਼ ਨਾਲ ਹੋਇਆ ਤੇ ਪਾਰਟਸ ਵਗੈਰਾ ਟੁੱਟਾ ਹੋਊਗਾ ਉੱਥੇ, ਜਾਂ ਉਹਦਾ ਕੋਈ ਆਪਣਾ ਕਲਰ ਵਗੈਰਾ ਲੱਗਾ ਹੈਗਾ ਮੋਟਰਸਾਈਕਲ ਨਾਲ?
ਦੇਖੋ, ਮੋਟਰਸਾਈਕਲ ਜਦੋਂ ਇੱਕਦਮ ਵੱਜਿਆ ਹੈਗਾ ਵਾ ਤੇ ਉਹ ਕਾਫੀ ਦੂਰ ਤੱਕ ਘਸੀਟਿਆ ਵੀ ਗਿਆ ਵਾ ਤੇ ਜਿਹੜਾ ਹੈਗਾ ਇੱਕਦਮ ਉਹ ਵੱਜਣ ਦੇ ਨਾਲ ਉੱਥੇ ਜਿਹੜੇ ਸਕ੍ਰੈਚਸ ਹੈ ਤੇ ਕਾਫੀ ਦਿਖਾਈ ਦਿੰਦੇ ਸੀਗੇ ਤੇ ਛੋਟੇ ਛੋਟੇ ਮੋਟਰਸਾਈਕਲ ਦੇ ਜਿਹੜੇ ਪਾਰਟਸ ਉਹ ਤਾਂ ਦਿਖਾਈ ਦਿੱਤੇ ਹੀ ਹੈਗੇ ਆ ਤੇ ਕੁਝ ਜਿਹੜਾ ਹੈਗਾ ਇੱਕ ਅਲੱਗ ਦੇ ਤੌਰ ਤੇ ਜਿਹੜਾ ਪਾਰਟ ਦਿਖਾਈ ਦਿੱਤਾ ਹੈ, ਜਦ ਕਿ ਉਹ ਕਲੀਅਰ ਕਰਨਾ ਅਜੇ ਬਾਕੀ ਕਿਸ ਵਹੀਕਲ ਦਾ ਹੈਗਾ। ਇਹ ਕਿ ਵੱਡੇ ਵਹੀਕਲ ਦਾ ਹੀ ਹੋ ਸਕਦਾ, ਛੋਟੇ ਮੋਟਰਸਾਈਕਲ ਦਾ ਵਹੀਕਲ ਦਾ ਤਾਂ ਨਹੀਂ ਹੋ ਸਕਦਾ। ਕਿਸੇ ਜਾਂ ਕਿਸੇ ਗੱਡੀ ਦਾ ਹੈ ਜਾਂ ਕਿਸੇ ਟਰੈਕਟਰ ਟਰਾਲੀ ਦਾ, ਕਿਸੇ ਟਰੈਕਟਰ ਦਾ ਹੋ ਸਕਦਾ ਹੈ।